ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਹੀ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਆਪਣੀ ਜ਼ਿੰਦਗੀ ਦੇ ਵਿੱਚ ਅਨੇਕਾਂ ਚੁਣੌਤੀਆਂ ਹਨ, ਅਨੇਕਾਂ ਪਰੇਸ਼ਾਨੀਆਂ ਹਨ, ਪਰ ਇਹਨਾਂ ਪਰੇਸ਼ਾਨੀਆਂ ਨੇ ਸਾਡਾ ਓਨਾ ਚਿਰ ਖਹਿੜਾ ਨਹੀਂ ਛੱਡਣਾ ਜਿੰਨਾ ਚਿਰ ਆਪਾਂ ਇਹਨਾਂ ਪਰੇਸ਼ਾਨੀਆਂ ਬਾਰੇ ਨੈਗੇਟਿਵ ਸੋਚ ਰੱਖਾਂਗੇ। ਜਿਵੇਂ ਕਿ ਆਪਾਂ ਨੂੰ ਵਪਾਰ ਵਿੱਚ ਘਾਟਾ ਪੈ ਗਿਆ ਹੈ ਤੇ ਆਪਾਂ ਸੋਚਦੇ ਹਾਂ ਕਿ ਬਸ ਹੁਣ ਨਹੀਂ ਕੁਝ ਹੋ ਸਕਦਾ, ਹੁਣ ਤਾਂ ਘਾਟਾ ਪੈ ਗਿਆ। ਜੇਕਰ ਆਪਾਂ ਨੂੰ ਕੋਈ ਸਰੀਰਕ ਬਿਮਾਰੀ ਲੱਗ ਗਈ ਤਾਂ ਆਪਾਂ ਸੋਚਦੇ ਹਾਂ ਕਿ ਹੁਣ ਤਾਂ ਮੈਨੂੰ ਆਹ ਰੋਗ ਲੱਗ ਗਿਆ, ਹੁਣ ਮੈਂ ਪਹਿਲਾਂ ਵਰਗਾ ਤੰਦਰੁਸਤ ਨਹੀਂ ਹੋ ਸਕਦਾ, ਹੁਣ ਤਾਂ ਮੈਨੂੰ ਇਸ ਬਿਮਾਰੀ ਨਾਲ ਹੀ ਜੀਣਾ ਪਵੇਗਾ। ਇਹ ਹੈ ਨੈਗੇਟਿਵ ਸੋਚ। ਤੇ ਆਪਾਂ ਪੋਜ਼ਿਟਿਵ ਕਿੱਦਾਂ ਸੋਚਣਾ ਕਿ ਜੇ ਕਿਤੇ ਵਪਾਰ ਦੇ ਵਿੱਚ ਘਾਟਾ ਪੈ ਵੀ ਗਿਆ ਹੈ ਤਾਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ ਕਿ ਕੋਈ ਨਾ, ਆਪਾਂ ਹੋਰ ਮਿਹਨਤ ਕਰਾਂਗੇ ਤੇ ਆਪਾਂ ਆਪਣੇ ਵਪਾਰ ਨੂੰ ਫਿਰ ਤੋਂ ਖੜਾ ਕਰ ਲਵਾਂਗੇ। ਤੇ ਜੇ ਕੋਈ ਸਰੀਰ ਨੂੰ ਦੁੱਖ ਰੋਗ ਲੱਗ ਗਿਆ ਹੈ ਤਾਂ ਉੱਥੇ ਆਪਾਂ ਸਹੀ ਡਾਕਟਰ ਦੀ ਸਲਾਹ ਲੈਣੀ ਹੈ ਤੇ ਸਹੀ ਸਮੇਂ ਤੇ ਆਪਾਂ ਦਵਾਈ ਖਾਣੀ ਹੈ, ਤਾਂ ਸਰੀਰ ਨੇ ਵੀ ਪਹਿਲਾਂ ਵਰਗਾ ਤੰਦਰੁਸਤ ਹੋ ਜਾਣਾ ਹੈ। ਇਨਸਾਨ ਦੀ ਸੋਚ ਹੀ ਇਨਸਾਨ ਨੂੰ ਕਾਮਯਾਬ ਜਾਂ ਫਿਰ ਨਾਕਾਮਯਾਬ ਬਣਾਉਂਦੀ ਹੈ। ਤੇ ਜੇ ਸਾਡੀ ਸੋਚ ਹੀ ਢੇਰੀ ਢਾਉਣ ਵਾਲੀ ਹੋ ਗਈ ਤਾਂ ਫਿਰ ਆਪਾਂ ਇਮਾਰਤਾਂ ਕਿੱਥੋਂ ਖੜੀਆਂ ਕਰ ਲਵਾਂਗੇ? ਫਿਰ ਆਪਾਂ ਕੁਝ ਵੀ ਨਹੀਂ ਕਰ ਸਕਦੇ। ਹਾਲਾਤ ਜਾਂ ਸਥਿਤੀ ਜਿਵੇਂ ਦੀ ਮਰਜ਼ੀ ਹੋਵੇ, ਉਹਨਾਂ ਵਿੱਚੋਂ ਬਾਹਰ ਨਿਕਲਿਆ ਜਾ ਸਕਦਾ ਹੈ। ਇਸ ਲਈ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਜਾ ਰਹੀ ਹਾਂ ਕਿ ਇੱਕ ਵਿਅਕਤੀ ਰੱਬ ਨੂੰ ਹਮੇਸ਼ਾ ਉਲਾਂਭੇ ਦਿੰਦਾ ਰਹਿੰਦਾ ਸੀ ਕਿ ਰੱਬਾ, ਮੇਰੀ ਜ਼ਿੰਦਗੀ ਵਿੱਚ ਤੂੰ ਸੁੱਖ ਸ਼ਾਂਤੀ ਕਿਉਂ ਨਹੀਂ ਲਿਖੀ? ਸਾਰਾ ਦਿਨ ਮੇਰਾ ਦੌੜ ਭੱਜ ਵਿੱਚ ਹੀ ਨਿਕਲ ਜਾਂਦਾ ਹੈ। ਸਾਰਾ ਦਿਨ ਮੈਂ ਕਮਾਈ ਕਰਦਾ ਹਾਂ, ਪਰ ਪੂਰੀ ਫਿਰ ਵੀ ਨਹੀਂ ਪੈਂਦੀ। ਘਰ ਦੇ ਖਰਚੇ ਹੀ ਇੰਨੇ ਆ, ਉੱਤੋਂ ਘਰ ਵਿੱਚ ਆਵਾਜਾਈ ਬਹੁਤ ਲੱਗੀ ਰਹਿੰਦੀ ਹੈ। ਬੱਚਿਆਂ ਦੇ ਵੀ ਬਹੁਤ ਖਰਚੇ ਨੇ, ਪੜ੍ਹਾਈਆਂ ਲਿਖਾਈਆਂ ਦੇ। ਇਸੇ ਗੱਲ ਤੋਂ ਉਹ ਵਿਅਕਤੀ ਹਮੇਸ਼ਾ ਖਿਝਿਆ ਅਤੇ ਚਿੜਚਿੜਾ ਰਹਿੰਦਾ ਸੀ। ਇੱਕ ਦਿਨ ਉਹ ਇਸੇ ਤਰ੍ਹਾਂ ਕੰਮ ਤੋਂ ਆਇਆ ਤੇ ਮਨ ਹੀ ਮਨ ਵਿੱਚ ਆਪਣੀ ਕਿਸਮਤ ਅਤੇ ਰੱਬ ਨੂੰ ਕੋਸਣ ਲੱਗ ਪਿਆ ਕਿ ਰੱਬਾ, ਤੂੰ ਮੇਰੀ ਜ਼ਿੰਦਗੀ ਵਿੱਚ ਸੁੱਖ ਕਿਉਂ ਨਹੀਂ ਲਿਖਿਆ? ਇੰਨੇ ਨੂੰ ਉਸ ਦਾ ਪੁੱਤਰ ਸਕੂਲ ਤੋਂ ਆ ਗਿਆ ਤੇ ਉਸ ਦੇ ਪੁੱਤਰ ਨੇ ਆ ਕੇ ਕਿਹਾ ਕਿ ਪਾਪਾ, ਦੇਖੋ, ਮੈਨੂੰ ਪੰਜਾਬੀ ਵਾਲੀ ਮੈਡਮ ਨੇ ਗੁੱਡ ਦਿੱਤੀ ਹੈ, ਅੱਜ ਮੇਰੀ ਸਕੂਲ ਵਿੱਚ ਬਹੁਤ ਪ੍ਰਸ਼ੰਸਾ ਹੋਈ। ਉਹ ਇੰਨਾ ਚਿੜਚਿੜਾ ਹੋ ਚੁੱਕਾ ਸੀ ਕਿ ਉਸਨੇ ਆਪਣੇ ਪੁੱਤਰ ਨੂੰ ਵੀ ਡਾਂਟ ਕੇ ਦੂਰ ਭਜਾ ਦਿੱਤਾ ਤੇ ਕਿਹਾ ਕਿ ਮੈਂ ਬਾਅਦ ਵਿੱਚ ਦੇਖ ਲਵਾਂਗਾ, ਮੇਰੇ ਲਾਗੇ ਹੁਣ ਰੌਲਾ ਨਾ ਪਾਓ। ਉਹ ਬੱਚਾ ਚਲਾ ਗਿਆ। ਪਰ ਜਦੋਂ ਉਸ ਵਿਅਕਤੀ ਦਾ ਗੁੱਸਾ ਸ਼ਾਂਤ ਹੋਇਆ ਤਾਂ ਰਾਤ ਨੂੰ ਉਸ ਦੇ ਦਿਮਾਗ ਵਿੱਚ ਉਹੀ ਗੱਲ ਘੁੰਮ ਰਹੀ ਸੀ ਕਿ ਮੈਂ ਆਪਣੇ ਪੁੱਤਰ ਨੂੰ ਕਿਵੇਂ ਝਿੜਕ ਦਿੱਤਾ, ਕਿਵੇਂ ਮੈਂ ਉਸ ਨੂੰ ਪਿਛਾਂਹ ਕਰ ਦਿੱਤਾ। ਫਿਰ ਉਹ ਆਪਣੇ ਬੇਟੇ ਦੇ ਕਮਰੇ ਵਿੱਚ ਗਿਆ ਤਾਂ ਉਸ ਦਾ ਬੇਟਾ ਸੁੱਤਾ ਪਿਆ ਸੀ। ਉਸਨੇ ਬੇਟੇ ਦੇ ਬੈਗ ਵਿੱਚੋਂ ਪੰਜਾਬੀ ਦੀ ਕਾਪੀ ਕੱਢੀ ਤੇ ਦੇਖਣਾ ਚਾਹਿਆ ਕਿ ਮੇਰੇ ਪੁੱਤਰ ਦੀ ਕਿਸ ਗੱਲੋਂ ਇੰਨੀ ਪ੍ਰਸ਼ੰਸਾ ਹੋਈ ਹੈ। ਉਸਨੇ ਜਦੋਂ ਦੇਖਿਆ ਤਾਂ ਉਸ ਦੇ ਉੱਪਰ ਇੱਕ ਪੈਰਾ ਲਿਖਿਆ ਹੋਇਆ ਸੀ, ਜਿਸ ਦਾ ਟਾਈਟਲ ਸੀ ਕਿ ਉਹ ਗੱਲਾਂ ਲਿਖੋ ਜੋ ਤੁਹਾਨੂੰ ਪਹਿਲਾਂ ਮਾੜੀਆਂ ਲੱਗਦੀਆਂ ਨੇ, ਪਰ ਬਾਅਦ ਵਿੱਚ ਉਹ ਤੁਹਾਡੇ ਲਈ ਚੰਗੀਆਂ ਸਾਬਤ ਹੁੰਦੀਆਂ ਨੇ।
ਉਸ ਪੈਰਾਗ੍ਰਾਫ ਨੂੰ ਉਸਦੇ ਪੁੱਤਰ ਨੇ ਇੰਜ ਲਿਖਿਆ ਸੀ। ਪਹਿਲੀ ਗੱਲ ਕਿ ਸਭ ਤੋਂ ਪਹਿਲਾਂ ਮੇਰੇ ਫਾਈਨਲ ਦੇ ਪੇਪਰ। ਪਹਿਲਾਂ ਤਾਂ ਉਹ ਮੈਨੂੰ ਬਿਲਕੁਲ ਚੰਗੇ ਨਹੀਂ ਲੱਗਦੇ, ਪਰ ਜਦੋਂ ਪੇਪਰਾਂ ਤੋਂ ਬਾਅਦ ਛੁੱਟੀਆਂ ਹੁੰਦੀਆਂ ਨੇ, ਛੁੱਟੀਆਂ ਤੋਂ ਬਾਅਦ ਇੱਕ ਨਵੀਂ ਕਲਾਸ ਵਿੱਚ ਜਾਂਦੇ ਹਾਂ, ਤਾਂ ਉਹ ਮੈਨੂੰ ਬਹੁਤ ਚੰਗੇ ਲੱਗਦੇ ਨੇ ਤੇ ਫਿਰ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਤੇ ਦੂਜੀ ਗੱਲ ਦਵਾਈ। ਜਦੋਂ ਮੈਨੂੰ ਦਵਾਈ ਦਿੱਤੀ ਜਾਂਦੀ ਹੈ ਤਾਂ ਉਹ ਉਦੋਂ ਮੈਨੂੰ ਬਿਲਕੁਲ ਚੰਗੀ ਨਹੀਂ ਲੱਗਦੀ, ਉਹ ਮੈਨੂੰ ਬਹੁਤ ਕੌੜੀ ਲੱਗਦੀ ਹੈ। ਪਰ ਜਦੋਂ ਉਹ ਦਵਾਈ ਮੈਨੂੰ ਠੀਕ ਕਰ ਦਿੰਦੀ ਹੈ, ਮੈਂ ਆਪਣੇ ਦੋਸਤਾਂ ਮਿੱਤਰਾਂ ਨਾਲ ਖੇਡਣ ਲੱਗਦਾ ਹਾਂ, ਤਾਂ ਫਿਰ ਮੈਨੂੰ ਉਹ ਦਵਾਈ ਵੀ ਚੰਗੀ ਲੱਗਦੀ ਹੈ। ਇਸ ਲਈ ਮੈਂ ਉਸ ਦਵਾਈ ਦਾ ਵੀ ਧੰਨਵਾਦ ਕਰਦਾ ਹਾਂ। ਤੀਸਰੀ ਗੱਲ ਕਿ ਮੈਂ ਉਸ ਘੜੀ ਦਾ ਧੰਨਵਾਦ ਕਰਦਾ ਹਾਂ ਜਿਹੜੀ ਮੈਨੂੰ ਸਵੇਰੇ ਅਲਾਰਮ ਵਜਾ ਕੇ ਉਠਾਉਂਦੀ ਹੈ। ਜਦੋਂ ਸਵੇਰੇ ਉਹ ਮੈਨੂੰ ਉਠਾਉਂਦੀ ਹੈ, ਉਦੋਂ ਉਹ ਮੈਨੂੰ ਬਿਲਕੁਲ ਚੰਗੀ ਨਹੀਂ ਲੱਗਦੀ, ਪਰ ਜਦੋਂ ਉਸ ਦੇ ਉਠਾਉਣ ਕਰਕੇ ਮੈਂ ਆਪਣਾ ਸਾਰਾ ਕੰਮ ਟਾਈਮ ਸਿਰ ਕਰ ਲੈਂਦਾ ਹਾਂ ਅਤੇ ਸਮੇਂ ਸਿਰ ਸਕੂਲ ਪਹੁੰਚ ਜਾਂਦਾ ਹਾਂ, ਉਦੋਂ ਉਹ ਮੈਨੂੰ ਬਹੁਤ ਚੰਗੀ ਲੱਗਦੀ ਹੈ। ਚੌਥਾ, ਮੈਂ ਉਸ ਰੱਬ ਦਾ ਧੰਨਵਾਦ ਕਰਦਾ ਹਾਂ ਜਿਨ੍ਹੇ ਮੈਨੂੰ ਇੰਨੇ ਵਧੀਆ ਡੈਡੀ ਦਿੱਤੇ ਨੇ, ਜਿਹੜੇ ਜਦੋਂ ਮੈਨੂੰ ਡਾਂਟ ਦਿੰਦੇ ਆ ਉਦੋਂ ਮੈਨੂੰ ਬਹੁਤ ਦੁੱਖ ਹੁੰਦਾ ਹੈ, ਪਰ ਜਦੋਂ ਮੇਰੇ ਲਈ ਖਿਡੌਣੇ ਲੈ ਕੇ ਆਉਂਦੇ ਆ, ਮੈਨੂੰ ਘੁਮਾਉਣ ਲੈ ਕੇ ਜਾਂਦੇ ਆ, ਮੈਨੂੰ ਖਾਣ ਪੀਣ ਲਈ ਵੰਨ ਸੁਵੰਨਾ ਲੈ ਕੇ ਦਿੰਦੇ ਆ, ਉਦੋਂ ਮੈਨੂੰ ਉਹ ਬਹੁਤ ਚੰਗੇ ਲੱਗਦੇ ਆ। ਉਸ ਵੇਲੇ ਮੈਨੂੰ ਲੱਗਦਾ ਹੈ ਕਿ ਮੈਂ ਦੁਨੀਆ ਦਾ ਸਭ ਤੋਂ ਖੁਸ਼ਨਸੀਬ ਬੱਚਾ ਹਾਂ, ਕਿਉਂਕਿ ਮੇਰੇ ਕੋਲ ਮੇਰੇ ਡੈਡੀ ਆ, ਕਿਉਂਕਿ ਮੇਰੇ ਇੱਕ ਦੋਸਤ ਦਾ ਡੈਡੀ ਨਹੀਂ ਹੈਗਾ। ਇਹ ਅਖੀਰਲੀ ਲਾਈਨ ਪੜ੍ਹ ਕੇ ਉਸ ਵਿਅਕਤੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਸ ਦੀਆਂ ਅੱਖਾਂ ਖੁੱਲ੍ਹ ਵੀ ਗਈਆਂ ਕਿ ਮੈਂ ਬਿਨਾਂ ਮਤਲਬ ਤੋਂ ਹੀ ਆਪਣੀਆਂ ਪਰੇਸ਼ਾਨੀਆਂ ਤੋਂ ਇੰਨਾ ਪਰੇਸ਼ਾਨ ਰਹਿੰਦਾ ਹਾਂ। ਜਿਸ ਘਰ ਪਰਿਵਾਰ ਦੇ ਖਰਚੇ ਤੋਂ ਮੈਂ ਪਰੇਸ਼ਾਨ ਰਹਿੰਦਾ ਹਾਂ, ਉਹ ਵਾਹਿਗੁਰੂ ਦੀ ਦਾਤ ਆ। ਤੇ ਕਹਿੰਦੇ ਕਿ ਬੱਚੇ ਦੇ ਕਮਰੇ ਚੋਂ ਨਿਕਲਦੇ ਸਿੱਧਾ ਵਾਹਿਗੁਰੂ ਜੀ ਦੀ ਫੋਟੋ ਅੱਗੇ ਗਿਆ ਤੇ ਮਾਫੀ ਮੰਗੀ ਕਿ ਵਾਹਿਗੁਰੂ, ਮੈਂ ਜਿਸ ਘਰ ਪਰਿਵਾਰ ਦੇ ਖਰਚੇ ਤੋਂ ਤੰਗ ਹਾਂ, ਤੁਹਾਡਾ ਸ਼ੁਕਰ ਹੈ ਕਿ ਤੁਸੀਂ ਮੈਨੂੰ ਇੰਨਾ ਸੋਹਣਾ ਘਰ ਦਿੱਤਾ ਹੈ, ਇੰਨਾ ਸੋਹਣਾ ਪਰਿਵਾਰ ਦਿੱਤਾ ਹੈ, ਪਤਨੀ, ਬੱਚੇ ਜਿਹੜੇ ਕਿ ਮੇਰੇ ਦੁੱਖ ਸੁੱਖ ਵਿੱਚ ਮੇਰੇ ਨਾਲ ਖੜ੍ਹੇ ਆ, ਬਾਕੀ ਮੇਰੇ ਰਿਸ਼ਤੇਦਾਰ, ਸਕੇ ਸੰਬੰਧੀ, ਮੇਰੇ ਯਾਰ ਦੋਸਤ ਜੋ ਤੁਸੀਂ ਮੈਨੂੰ ਬਖਸ਼ੇ ਨੇ, ਜੋ ਕਿ ਮੇਰੇ ਹਰ ਦੁੱਖ ਸੁੱਖ ਵਿੱਚ ਮੇਰੇ ਨਾਲ ਖੜ੍ਹੇ ਆ। ਤੇ ਨਾਲ ਹੀ ਧੰਨਵਾਦ ਕਿ ਤੁਸੀਂ ਮੈਨੂੰ ਸੋਹਣਾ ਸਰੀਰ ਦਿੱਤਾ ਹੈ। ਸਾਡੀ ਅੱਜ ਦੀ ਵੀਡੀਓ ਦਾ ਮਕਸਦ ਹੀ ਇਹੀ ਆ ਕਿ ਨਿੱਕੀ ਨਿੱਕੀ ਗੱਲ ਤੇ ਵਾਹਿਗੁਰੂ ਜੀ ਨੂੰ ਉਲਾਂਭੇ ਦੇਣਾ ਬੰਦ ਕਰ ਦਿਓ। ਹਮੇਸ਼ਾ ਇਹ ਸੋਚਿਆ ਕਰੋ ਕਿ ਜੋ ਮੈਨੂੰ ਦਿੱਤਾ ਹੈ ਉਹ ਵੀ ਪਤਾ ਨਹੀਂ ਕਿੰਨਿਆਂ ਦੇ ਕੋਲ ਨਹੀਂ ਹੈਗਾ ਤੇ ਕਿੰਨੇ ਹੀ ਲੋਕ ਇਹਨਾਂ ਚੀਜ਼ਾਂ ਨੂੰ ਵੀ ਤਰਸਦੇ ਨੇ। ਸੋ ਆਪਾਂ ਆਪਣੇ ਵਾਹਿਗੁਰੂ ਜੀ ਨੂੰ ਪਿਆਰ, ਸ਼ਰਧਾ ਭਾਵਨਾ ਦੇ ਨਾਲ ਯਾਦ ਕਰਨਾ ਹੈ, ਉਲਾਂਭੇ ਬਿਲਕੁਲ ਵੀ ਨਹੀਂ ਦੇਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।